ਤੇ ਮੀਂਹ ਦਾ ਮੌਸਮ ਬਣ ਚੁੱਕਿਆ ਹੈ ਮੇਰੇ ਵੀਰਿਓ, ਮੀਂਹ ਦਾ ਮੌਸਮ ਬਣ ਚੁੱਕਿਆ ਹੈ। ਮੌਸਮ ਚੈੱਕ ਕਰੋ ਯਾਰ। ਹਾਂਜੀ, ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੀ? ਸੋ ਅੱਜ ਮੀਂਹ ਦਾ ਮੌਸਮ ਬਣ ਚੁੱਕਿਆ ਅੰਮ੍ਰਿਤਸਰ ਦੇ ਵਿੱਚ। ਇਸ ਟਾਈਮ ਮੈਂ ਅੰਮ੍ਰਿਤਸਰ ਡਿਪੂ ਇੱਕ ਨੰਬਰ 'ਚ ਖਲੋਤਾ ਤੇ ਮੀਂਹ ਦਾ ਮੌਸਮ ਪੂਰਾ ਬਣ ਚੁੱਕਿਆ। ਦਿਖਾਉਂਦੇ ਆ ਤੁਹਾਨੂੰ ਅੱਜ ਦਾ ਮੀਂਹ। ਮੌਸਮ ਚੈੱਕ ਕਰੋ ਯਾਰ, ਓਹ ਹੋਏ, ਕਿਆ ਸ਼ਾਨਦਾਰ ਮੌਸਮ ਬਣਿਆ ਅੱਜ। ਗਰਮੀ ਪੈਣ ਵੀ ਬੜੀ ਡਈ, ਸੋ ਚੰਗਾ ਹੈ ਮੀਂਹ ਪੈ ਜਾਏਗਾ। ਗਰਮੀ ਨੇ ਤੇ ਬਹੁਤ ਵੱਟ ਕੱਢੇ, ਹੁਣ ਮੀਂਹ ਪਏਗਾ ਥੋੜ੍ਹਾ ਜਿਹਾ ਠੰਡਾ ਹੋਏਗਾ। ਪਰ ਮੀਂਹ ਪੈਣਾ ਚਾਹੀਦਾ ਲਗਾਤਾਰ ਪੰਜ ਛੇ ਘੰਟੇ। ਅੱਧਾ ਘੰਟਾ ਪੈ ਜਾਂਦਾ ਮੀਂਹ, ਬਾਅਦ ਫਿਰ ਤਪਸ ਹੋ ਰਹਿੰਦੀ ਆ, ਉਹਦਾ ਕੀ ਫਾਇਦਾ। ਇਸ ਕਰਕੇ ਰੱਬ ਨੂੰ ਤੇ ਇਹੋ ਅਰਦਾਸ ਕਰਦੇ ਆ ਵੀ ਮੀਂਹ ਪਾ ਪਾਵਾ ਜ਼ਰਾ, ਜਾਨ ਸੌਖੀ ਹੋਵੇ। ਕਿਆ ਬਾਤਾਂ, ਕਿਆ ਬਾਤਾਂ ਮੇਰੇ ਵੀਰੋ, ਕਿਆ ਬਾਤਾਂ ਨੇ। ਇਹ ਆ ਇੱਕ ਨੰਬਰ ਡਿਪੂ
ਹਾਂ, ਬਣਾਈ ਨਹੀਂ ਮੈਂ ਤੇਰੇ ਵਾਲੀ ਵਾਹ ਵਧੀਆ ਬਣਦੀ ਹੈ।
ਹੈਂ।
ਮੈਨੂੰ ਬਣਾਈ ਜਾਂਦਾ ਵੀਡੀਓ ਵੀ।
ਕੋਈ ਨੀ, ਤੈਨੂੰ ਘਲਾ ਦਾਂਗੇ।
ਮੈਂ ਪਾਉਣਾ ਪੋਸਟ ਕਰਨਾ ਸੀ। ਤੇਰੇ ਵਾਲੀ ਵਾਹ ਵਧੀਆ ਬਣਦੀ ਹੈ।
ਹੂੰ ਮੈਂ ਨਾ ਮੀਂਹ ਆਇਆ ਪੂਰਾ ਖੁੱਲ ਕੇ, ਫਿਰ ਮਜ਼ਾ ਆਈ।
ਕਿੰਨਾ ਨੰਬਰ ਤੇਰਾ?
ਮੇਰਾ।